ਨਾਭਾ ਦੀ ਨਵੀਂ ਜੇਲ੍ਹ ਵਿੱਚ ਰੱਖੜੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਸੀ। ਜੇਲ੍ਹ ਪ੍ਰਸ਼ਾਸਨ ਵੱਲੋਂ ਇਸ ਮੌਕੇ ਤੇ ਖਾਸ ਪ੍ਰਬੰਧ ਕੀਤੇ ਗਏ। ਜੇਲ੍ਹ ਵਿੱਚ ਬੰਦ ਬਿਕਰਮ ਮਜੀਠੀਏ ਨੂੰ ਵੀ ਰੱਖੜੀ ਬੰਨ੍ਹਣ ਲਈ ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ ਪੁੱਜੇ। ਬਠਿੰਡਾ ਤੋਂ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਅੱਜ ਜੇਲ੍ਹ ਵਿੱਚ ਪਹੁੰਚ ਕੇ ਬਿਕਰਮ ਮਜੀਠੀਏ ਨੂੰ ਰੱਖੜੀ ਬੰਨ੍ਹੀ ਗਈ। ਇਸ ਦੌਰਾਨ ਉਹਨਾਂ ਕਿਹਾ ਕਿ ਬਦਲਾਖੋਰੀ ਦੀ ਭਾਵਨਾ ਨਾਲ ਬਿਕਰਮ ਮਜੀਠੀਏ ਦੀ ਕਾਰਵਾਈ ਕੀਤੀ ਜਾ ਰਹੀ ਹੈ। ਜਦੋਂ ਸਰਕਾਰ ਅੱਜ ਤੱਕ ਬਿਕਰਮ ਮਜੀਠੀਏ ਦੇ ਘਰੋਂ ਕੋਈ ਨਸ਼ਾ ਬਰਾਮਦ ਨਹੀਂ ਹੋਇਆ ਤਾਂ ਇੱਥੇ ਤੱਕ ਖਾਸ ਦੱਸਣਯੋਗ ਹੈ ਕਿ ਰੱਖੜੀ ਮੌਕੇ ਸਰਕਾਰ ਵੱਲੋਂ ਵਿਸ਼ੇਸ਼ ਇਜਾਜ਼ਤ ਦਿੱਤੀ ਜਾਂਦੀ ਹੈ ਤੇ ਜਿਹੜੇ ਹਵਾਲਾਤੀ ਜਾਂ ਕੈਦੀ ਜੇਲ੍ਹ ਵਿੱਚ ਬੰਦ ਹਨ, ਉਹਨਾਂ ਦੀਆਂ ਭੈਣਾਂ ਰੱਖੜੀ ਬੰਨ੍ਹ ਸਕਣ। ਹਰਸਿਮਰਤ ਕੌਰ ਬਾਦਲ ਨੇ ਵੀ ਪਹੁੰਚ ਕੇ ਆਪਣੇ ਭਰਾ ਦੇ ਰੱਖੜੀ ਬੰਨ੍ਹੀ। ਇਸ ਦੌਰਾਨ ਉਹਨਾਂ ਨੇ ਬਾਦਲ ਨੇ ਬੀਬੀ ਬਾਦਲ ਨੇ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕਰਦਿਆਂ ਕਿਹਾ ਕਿ ਭੈਣ ਭਰਾ ਆਪਸੀ ਮੋਹ ਨੂੰ ਪ੍ਰਤੀਕ ਰੱਖੜੀ ਪਵਿੱਤਰ ਤਿਉਹਾਰ ਦੀ ਲੱਖ ਲੱਖ ਵਧਾਈਆਂ। ਇਸ ਮੌਕੇ ਤੇ ਦੁਨੀਆ ਤੇ ਵਸਦੇ ਸਾਰੇ ਵੀਰਾਂ ਦੀ ਤੰਦਰੁਸਤੀ ਕਾਮਨਾ ਕੀਤੀ। ਇਸ ਦੌਰਾਨ ਅੱਗੇ ਹੋਰ ਕੀ ਕਿਹਾ, ਜਰਾ ਸੁਣੋ। ਰਿਪੋਰਟ ਗੁਰਪ੍ਰੀਤ ਬਰਸਟ, ਨਾਭਾ।
ਨਹੀਂ, ਤੁਸੀਂ ਇੱਥੇ ਸੀ ਜਦ ਮੈਂ ਇੱਥੇ ਪਹੁੰਚੀ ਆ।
ਮੈਮ, ਫੇਸ ਇੱਧਰ ਰੱਖੋ ਜੀ।
ਤੇ ਅ, ਇਹਨਾਂ ਨੇ ਗੇਟ ਖੋਲ੍ਹਣ ਤੋਂ ਇਨਕਾਰ ਕੀਤਾ, ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ। ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਣ ਨੂੰ ਮਿਲਣ ਦਾ ਇਹ ਜੇਲ੍ਹ ਮੈਨੂਅਲ 'ਚ ਵੀ ਲਿਖਿਆ ਹੈਗਾ, ਹੱਕ ਹੈਗਾ, ਰਾਈਟ ਹੈਗਾ। ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ, ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ, ਹਰ ਹਫਤੇ ਵੀ ਮਿਲ ਸਕਦੇ ਨੇ, ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ। ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਖਦੇਵ ਜੀ ਹੋਣ, ਮੈਂ ਹੋਵਾਂ, ਮੇਰੇ ਅ, ਪਿਤਾ ਜੀ ਹੋਣ, ਭਰਾ ਹੋਣ, ਜਿਨ੍ਹਾਂ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ, ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ।
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ ਹੈ? ਕਿਉਂ? ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾਂ ਨੂੰ ਐਕਸਪੋਜ਼ ਕਰਦਾ ਹੈ। ਹੋਰ ਬਿਕਰਮ ਦੇ ਇਲਾਵਾ ਬੋਲਦਾ ਕੌਣ ਸੀ? ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ? ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ, ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ? ਬਿਕਰਮ ਕਰਦਾ ਸੀ।
ਮੈਡਮ, ਜਿਹੜੀ ਮੁਲਾਕਾਤ ਹੋਈ, ਮੁਲਾਕਾਤ ਦੇ ਵਿੱਚ ਕੀ ਗੱਲ ਹੋਈ, ਤੁਹਾਨੂੰ ਲੱਗ- ਕਿਸ ਤਰ੍ਹਾਂ ਉਹਨਾਂ ਦਾ ਹਾਲ ਚਾਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ?
ਨਿਡਰ ਹੋ ਕੇ ਕਰਦਾ ਸੀ। ਇੱਥੇ ਤੇ ਪਹਿਲੀ ਵਾਰੀ ਮਿਲਣ ਦਾ ਅ, ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ, ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ। ਭਾਵੇਂ ਇਹਨਾਂ ਨੂੰ ਜਦ ਅ, ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ। ਗੈਂਗਸਟਰ ਜਿਹੜੇ ਖੂਫੀਆ ਨੇ, ਉਹ ਤਾਂ ਜੇਲ੍ਹਾਂ ਦੇ ਵਿੱਚੋਂ ਬਹਿ ਕੇ ਇੰਟਰਵਿਊ ਦਿੰਦੇ ਨੇ। ਜਿਹੜਾ ਇਹਨਾਂ ਦੇ ਮੰਤਰੀ ਹੈਗੇ, ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ, ਪਰਚਾ ਡੀਏ ਦਾ ਕਰਦੇ ਨੇ। ਤੇ ਕੱਲ੍ਹ ਜਿਹੜਾ ਫਰੀਦਕੋਟ ਦੇ, ਅੱਜ ਦੀ ਖਬਰ ਕੀ ਹੈ, ਫਰੀਦਕੋਟ ਦੇ ਐਮਐਲਏ ਦਾ ਪੀਆ ਪੀਏ ਜਿਹਦੇ ਗੱਡੀ ਤੋਂ ਰੈੱਡ ਹੈਂਡਡ ਸਾਢੇ ਤਿੰਨ ਸੌ ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ, ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ, ਗੱਡੀ ਖੁਦ ਚਲਾ ਰਿਹਾ ਸੀਗਾ।
ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ੍ਹ ਕੈਂਸਲ ਕਰਤਾ ਕਿ ਜੀ ਤਾਂ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ। ਪਰ ਜਿਹੜੇ ਇਹਨਾਂ ਦੇ ਐਮਐਲਏ ਵੇਚ ਰਹੇ ਨੇ, ਇਹ ਸਰਕਾਰ ਖੁਦ ਵੇਚੀ ਹੈ। ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬਣਦਾ ਹੈ, ਕੌਣ ਵੇਚਦਾ ਹੈਗਾ, ਤੇ ਬੰਦ ਹੈ ਤੇ ਚਾਰ ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ? ਅੱਜ ਵਿਕਰਮ ਨੂੰ ਬੰਦ ਕਰਤਾ ਹੈ, ਕਿਹੜਾ ਨਸ਼ਾ ਬੰਦ ਹੋ ਗਿਆ? ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ, ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ। ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ, ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ, ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ 'ਚ ਨੌਕਰੀਆਂ ਮਿਲੇ, ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ, ਮੁਆਵਜ਼ਾ ਤਾਂ ਕੀ ਦੇਣਾ, ਐਮਐਸਪੀ ਕੀ ਦੇਣਾ, ਹੁਣ ਉਹਨਾਂ ਦੀ ਜ਼ਮੀਨਾਂ ਹੜਪਣ 'ਚ ਆ ਗਏ ਨੇ। ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆਹ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ, ਨਸ਼ੇ ਵੱਧਦੇ ਗਏ ਕਿਉਂਕਿ ਖੁਦ ਵੇਚਦੇ ਸੀਗੇ। ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ? ਡੀਏ ਦਾ ਕੇਸ, ਤੇ ਡੀਏ ਦਾ ਕੀ ਅੱਜ ਤਾਈਂ ਚਲਾਨ ਪੇਸ਼ ਨਹੀਂ, ਹੁਣ ਨਵਾਂ ਪਰਚਾ। ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ 'ਚ ਆ ਗਏ, ਅੰਦਰ ਵੜ ਗਏ, ਤੇ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਵਿਕਰਮ ਨੇ ਕਿਹਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਪਰਚਾ ਦੇਤਾ ਕਿ ਅਬਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਬਸਟਰਕਟ, ਕਿਹੜਾ ਅਬਸਟਰਕਟ ਕੀਤਾ ਉਹ ਤੁਹਾਡੇ ਅੱਖਾਂ ਦੇ ਸਾਹਮਣੇ। ਸੋ ਝੂਠੇ ਪਰਚੇ ਹੋ ਰਹੇ ਨੇ। ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ ਉਹਦੀ ਅਲਮਾਰੀਆਂ 'ਚੋਂ ਜਾ ਕੇ ਫਰੋਲਾ ਫਰੂਲੀ ਕਰਕੇ ਉਹਦੇ ਕੱਪੜੇ, ਉਹਦੀ ਪਰਸਨਲ ਚੀਜ਼ਾਂ, ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ? ਪਰਸਨਲ ਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ, ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ। ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿੰਦੀ ਹਾਂ, ਅੰਦਰ ਰੱਖ ਲੈ ਤੂੰ, ਮਹੀਨਾ ਭਰ ਰੱਖ ਲਿਆ ਹੈਗਾ। ਹੁਣ ਕੱਲ੍ਹ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਅਸੀਂ ਛੇ ਮਹੀਨੇ ਨਹੀਂ ਛੱਡਾਂਗੇ, ਛੇ ਮਹੀਨੇ ਤੋਂ ਨਵੇਂ ਪਰਚੇ ਕਰੀ ਚੱਲ, ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ, ਕਿਉਂਕਿ ਫਿਰ
ਮਜੀਠੀਆ ਸਾਹਿਬ ਨੇ ਕੋਈ
ਮੰਡੇ ਦੁਬਾਰਾ।
ਬੇਨਕਾਬ ਐ ਕਰੂਗਾ ਤੁਹਾਡੇ ਕਿ ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਹੋਊਗੀ। ਤੇ ਮੈਂ ਆਹ ਵੀ ਕਹਿ ਸਕਦੀ ਹਾਂ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ, ਚਾਰ ਸਾਲ ਨਿਕਲ ਗਏ, ਪੂੰਛ ਹੀ ਤੁਹਾਡੀ ਰਹਿ ਗਈ ਹੈ।
ਅੱਛਾ, ਸਹਿਣਸ਼ੀਲਤਾ ਜਿਹੜੀ ਜਿਸ ਤਰ੍ਹਾਂ
ਦੂਸਰਾ ਪੂਰੀ ਚੜ੍ਹਦੀ ਕਲਾ 'ਚ ਹੈਗਾ, ਤਿੰਨ ਚਾਰ ਪੰਜ ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ ਅੱਜ ਭੈਣ ਨੇ ਉਹਨੂੰ ਰੱਖੜੀ ਬੰਨ੍ਹ ਕੇ ਮੈਂ ਉੱਥੇ ਗੁਰੂ ਸਾਹਿਬ ਦੇ ਵਾਸ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ, ਤੇ ਇਸ ਬੇਈਮਾਨ ਸਰਕਾਰ ਦੀ ਨਲਾਇਕੀਆਂ ਨੂੰ, ਝੂਠ ਨੂੰ, ਧੋਖੇ ਨੂੰ ਐ ਬੇਬਾਕੀ ਦੇ ਨਾਲ ਉਹ ਬਾਹਰ।
ਮੈਂ ਬੈਰਕ ਨੂੰ ਲੈ ਕੇ ਜਿਵੇਂ ਅੰਦਰ ਰੌਲਾ ਸੀ ਜੀ।
ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ? ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ, ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ, ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ ਆ।
ਦੇਖੋ, ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ, ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ ਪੈਂਹਠ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ, ਉਹ ਜ਼ਮੀਨ ਨੂੰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਭਰਨ ਵਾਸਤੇ ਪੈਂਤੀ ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ, ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ। ਇਹ ਤਾਂ ਚਿੰਤਾ ਪਹਿਲੇ ਸੀਗੀ ਕਿ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਝਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ। ਲੇਕਿਨ ਹੁਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹ ਕੇ ਪੰਜਾਬ ਦਾ ਭਵਿੱਖ ਕੀ, ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ, ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ। ਪੈਂਹਠ ਹਜ਼ਾਰ ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ? ਸੋ ਬਹੁਤ ਵੱਡੀ ਚੀਜ਼
ਵਿਜੀਲੈਂਸ ਵੱਲੋਂ
ਜਿਹੜੇ
ਜ਼ਮਾਨਤ ਨੂੰ ਲੈ ਕੇ
ਚਿੰਤਾ ਹੈਗੀ।
ਵਿਜੀਲੈਂਸ ਵੱਲੋਂ ਦਬਾਅ,
ਜਿਹੜੇ ਦੂਜੇ ਪਰਚੇ ਕੀਤੇ ਹੋਏ ਵਿਜੀਲੈਂਸ ਵੱਲੋਂ ਮਿਸਬਿਹੇਵ ਦਾ ਕਿਸ ਤਰ੍ਹਾਂ ਦੇਖਦੇ ਹੋ, ਦੂਜਾ ਪਰਚਾ ਕੀਤਾ ਗਿਆ?
ਬੁਖਲਾਹਟ ਸਰਕਾਰ ਦੀ, ਹੁਣ ਪਰਚੇ, ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜਿਹੇ, ਤੇ ਇਹਦੇ ਨਾਲ ਸਾਫ਼ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ, ਕਿਉਂਕਿ ਹੈ ਹੀ ਨਹੀਂ ਕੁਛ, ਤਾਂ ਮਿਲੂਗਾ ਵੀ ਨਹੀਂ।
ਯਾਰ ਬੰਦ ਕਰ ਦਿਓ, ਕਿਹਦਾ ਫੋਨ ਹੈ?
ਕੋਈ ਸੁਨੇਹਾ ਵਿਕਰਮ ਮਜੀਠੀਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਹੋਵੇ, ਕੋਈ ਭਾਵ ਭਰੀ?
ਨਹੀਂ, ਵਿਕਰਮ ਮਜੀਠੀਆ ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ 'ਚ ਆ ਤੇ ਜਿਸ ਦਿਨ ਮੈਂ ਬਾਹਰ ਆ ਗਿਆ, ਭਗਵੰਤ ਮਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਉਣੇ ਚਾਹੀਦੇ ਨੇ, ਕਿਉਂਕਿ ਉਹ ਉਹਦੇ ਇਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਸੋਚਦਾ ਕਿ ਮੈਂ ਪਰਦਾ ਪਾ ਕੇ, ਧਿਆਨ ਭਟਕਾ ਕੇ ਮੈਂ ਆਹ ਕੁਛ ਕਰ ਲਾਂਗਾ ਆਪਣੀ ਕੁਰਸੀ ਦੀ ਖਾਤਰ। ਜਿੰਨੀ ਵੱਡੀ ਬਹੁਮਤ ਦੇ ਨਾਲ, ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ, ਓਨਾ ਵੱਡਾ ਵਿਸ਼ਵਾਸ ਘਾਟ ਇਹਨੇ ਲੋਕਾਂ ਨਾਲ ਕੀਤਾ ਹੈ। ਤੇ ਕੇਜਰੀ ਚੀਕਾਂ ਤਾਂ ਨਿਕਲਣਗੀਆਂ ਇਹਦੀਆਂ, ਲੋਕੀ ਕੱਢਣਗੇ।
ਚੀਕਾ ਕਢਵਾਉਣ ਬਾਰੇ ਕੁਝ ਕਿਹਾ ਉਹਨਾਂ ਨੇ? ਚੀਕਾ ਕਢਵਾਉਣ ਬਾਰੇ?
ਇਹ ਤੁਸੀਂ ਦੇਖ ਲਓ, ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਉਣਗੀਆਂ ਨਾ, ਇਹ ਝਾੜੂ ਨੂੰ ਜਿਹਨੂੰ ਕੀਤਾ, ਇਹ ਝਾੜੂ ਲੋਕੀ ਤਿਆਰ ਬਰ ਤਿਆਰ ਬੈਠੇ ਨੇ, ਗਿੱਟਾ 'ਚ ਇਹ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੂ ਅਸੀਂ ਭੱਜੀਏ ਕਿੱਥੇ।
ਮੰਡੇ ਜ਼ਮਾਨਤ
ਆਹ ਕੇਜਰੀਵਾਲ ਹੋਏ, ਭਗਵੰਤ ਮਾਨ ਹੋਏ ਤੇ ਇਹਨਾਂ ਦੇ ਬਾਨਵੇਂ ਹੋਣ, ਇਹ ਨਜ਼ਰ ਨਹੀਂ ਆਉਣਗੇ ਪੰਜਾਬ 'ਚ ਇਸ ਤੋਂ ਬਾਅਦ।
ਭਗਵੰਤ ਮਾਨ ਲਗਾਤਾਰ ਕਹਿ ਰਹੇ ਨੇ, ਮੁੱਛ ਦਾ ਬੜੇ ਗੱਲ ਕਰਦੇ ਨੇ ਜਿੱਥੇ।
ਦੇਖੋ ਹੁਣ ਵਿਕਰਮ ਦੀ ਮੁੱਛਾਂ ਤੋਂ ਹੀ ਡਰਿਆ ਹੋਇਆ। ਇੱਕ ਭੈਣ ਦੀ ਇੱਕ ਧਾਗੇ ਦੀ ਰੱਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ। ਹਾਂ, ਢਾਈ ਸੌ ਬੀਬੀਆਂ ਅੰਦਰ ਗਈਆਂ, ਮੈਨੂੰ ਕਹਿੰਦੇ ਰੁਕ ਜਾਓ, ਗੱਡੀਆਂ ਰੋਕਤੀਆਂ। ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ, ਅੱਜ ਰੋਕ ਕੇ ਦਿਖਾਓ, ਅੱਜ ਮੇਰਾ ਹੱਕ ਬਣਦਾ ਹੈ। ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ, ਤੁਹਾਡੇ ਤੋਂ ਮੰਗ ਕਰਦੀ ਰਹੀ। ਅੱਜ ਹਰੇਕ ਦਾ ਹੱਕ ਹੈ, ਮੈਂ ਵੀ ਖੜੀ ਹਾਂ, ਖੜੀ ਰਵਾਂਗੀ ਇੱਥੇ ਜਦੋਂ ਤੱਕ ਮੈਨੂੰ ਪਰਮਿਸ਼ਨ ਮਿਲਦੀ ਨਹੀਂ। ਫਿਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ।
ਰਾਹਤ ਮਿਲਣ ਦੀ ਉਮੀਦ ਹੈ? ਅੱਗੇ ਕੋਰਟ ਦੇ ਵਿੱਚ ਸੁਣਵਾਈ ਹੈ, ਸੋਮਵਾਰ ਸੁਣਵਾਈ ਹੈ ਜੀ ਅੱਗੇ।
ਸੋਮਵਾਰ ਜਿਹੜੀ ਸੁਣਵਾਈ ਜ਼ਮਾਨਤ ਲੱਗੀ ਹੋਇਆ।
ਨਹੀਂ, ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ ਛੇ ਮਹੀਨੇ ਬਾਹਰ ਨਹੀਂ ਆਉਣ ਦੇਣਾ, ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ। ਕੱਲ੍ਹ ਉਹਦੇ ਨਿਆਣੇ 'ਚ ਕਰ ਦੇਣਗੇ, ਉਹਦੇ ਘਰਵਾਲੀ ਦੇ ਉੱਤੇ ਕਰ ਦੇਣਗੇ, ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ। ਲੇਕਿਨ ਅਦਾਲਤ 'ਚ ਤਾਂ ਸੱਚ ਦੀ ਸੱਚ ਦੀ ਜਿੱਤ ਹੁੰਦੀ ਹੈ ਨਾ, ਤਾਂ ਹੀ ਤਾਂ ਅੱਜ ਤਾਈਂ ਚਾਰਜ ਸ਼ੀਟ ਨਹੀਂ ਪੇਸ਼ ਕਰ ਪਾ ਰਹੇ ਨੇ।
ਇਸ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ।
ਗੱਲ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ, ਤਾਂ ਫਿਰ ਫੂਕ ਤਾਂ ਇਹਨਾਂ ਦੀ ਆਪ ਨਿਕਲੀ ਹੋਈ ਹੈ ਕਿ ਕਿੰਨਾ ਝੂਠਾ ਇਹਨਾਂ ਦਾ ਸਾਰਾ।
Thank you ਭਾਜੀ।
ਮੁਲਾਕਾਤ ਜਿਹੜੀ ਆ ਕਦੇ ਵੀ ਹੱਕ ਆ ਹਰੇਕ ਦਾ ਮਿਲਣਾ। ਜਦੋਂ ਤੱਕ ਕੋਈ ਵੀ ਬੰਦਾ ਜੇਲ੍ਹ ਦੇ ਵਿਧਾਨ ਹੈ, ਕੋਈ ਕਿਸੇ ਨੂੰ ਸਜ਼ਾ ਵੀ ਹੋ ਜੇ, ਰੋਕ ਤਾਂ ਪਾਉਣ ਵੀ ਨਹੀਂ ਸਕਦੇ। ਇਹ ਤਾਂ ਹਲੇ ਮਤਲਬ ਕਹਿਣ ਦਾ ਮਤਲਬ ਹਲੇ ਹਲੇ ਜੁਡੀਸ਼ੀਅਲ ਉਹਦੇ ਵਿੱਚ ਨੇ, ਹਿਰਾਸਤ ਦੇ ਵਿੱਚ ਨੇ, ਅੰਡਰ ਟਰਾਇਲ ਨੇ। ਪਰ ਜਿਹੜਾ ਸਰਕਾਰ ਦਾ ਰਵੱਈਆ, ਜਿਵੇਂ ਅੰਦਰ ਵੀ ਜੇਲ੍ਹ ਦੇ ਵਿੱਚੋਂ ਖਬਰਾਂ ਆਉਂਦੀਆਂ ਨੇ ਕਿ ਮਾੜੇ ਅਨਸਰਾਂ ਦੇ ਨਾਲ ਬੈਰਕ ਦੇ ਵਿੱਚ ਰੱਖਣਾ, ਤੇ ਪਹਿਲਾਂ ਵੀ ਕਈ ਵਾਰ ਦੇਖਿਆ ਕਿ ਸੀਨੀਅਰ ਲੀਡਰਸ਼ਿਪ ਇੱਥੇ ਮਿਲਣ ਆਈ ਆ, ਕਿਸੇ ਨੂੰ ਨਾ ਮਿਲਣ ਦੇਣਾ।
ਤੇ ਇਹ ਚੀਜ਼ ਤੋਂ ਇਹ ਅੰਦਾਜ਼ਾ ਲੱਗਦਾ ਕਿ ਸਰਕਾਰ ਦੀ ਮਨਸ਼ਾ ਕੀ ਆ। ਇੱਕ ਇਨਸਾਨ ਨੂੰ ਮੈਂਟਲੀ ਤੌਰ ਤੇ ਤੋੜਨ ਦੀ ਜਿਹੜੀ ਮੈਂ ਸਮਝਦਾ ਕਿ ਮਨਸ਼ਾ ਹੈ, ਜੋ ਗਲਤ ਹੈ। ਸੋ ਅੱਜ ਰੱਖੜੀ ਵਾਲਾ ਦਿਨ ਹੈ, ਸੋ ਬੀਬਾ ਹਰਸਿਮਰਤ ਕੌਰ ਬਾਦਲ ਜੀ ਉਹ ਰੱਖੜੀ ਵਾਲੇ ਦਿਨ ਅੱਜ ਇੱਥੇ ਜੇਲ੍ਹ 'ਚ ਪਹੁੰਚੇ ਨੇ ਅੰਦਰ।
ਜੇਲ੍ਹਾਂ 'ਚ ਵੱਡੇ ਵੱਡੇ ਆਗੂ ਪਹਿਲਾਂ ਵੀ ਆਏ।
ਦੇਖੋ, ਬੜੀ ਨਮੋਸ਼ੀ ਦੀ ਗੱਲ ਹੈ ਕਿ ਗ੍ਰਹਿ ਵਿਭਾਗ ਦੀ ਤੁਸੀਂ ਗੱਲ ਕੀਤੀ, ਉਹ ਮੁੱਖ ਮੰਤਰੀ ਸਾਹਿਬ ਕੋਲੇ ਹੈ। ਜੇ ਅੱਜ ਥਾਣਿਆਂ ਚੋਂ ਵੱਡੇ ਗੈਂਗਸਟਰ ਦੀ ਇੰਟਰਵਿਊ ਤਾਂ ਹੋ ਸਕਦੀ ਹੈ, ਪਰ ਇੱਕ ਅੰਡਰ ਟ੍ਰਾਇਲ ਵੱਡੇ ਸਿਆਸਤਦਾਨ ਨੂੰ ਮੁਲਾਕਾਤ ਨਹੀਂ ਕਰਨ ਦੇ ਰਹੇ। ਉਹਨਾਂ ਦੇ ਨਾਲ ਮਾੜੇ ਅਨਸਰ ਰੱਖੇ ਜਾਂਦੇ ਨੇ, ਉਹਨਾਂ ਮਾਨਸਿਕ ਤੌਰ ਤੇ ਪਰੇਸ਼ਾਨ ਕਰਨ ਦੀ ਕੋਸ਼ਿਸ਼ ਹੈ। ਪਰ ਇਹ ਭੁੱਲ ਗਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਵਡੇਰਿਆਂ ਦਾ ਇਤਿਹਾਸ ਹੈ ਜਿਨ੍ਹਾਂ ਨੇ ਕਾਲੇ ਪਾਣੀ ਕੇ ਮੁੜ ਕੇ ਨਹੀਂ ਆਏ ਹੈ, ਜਿਨ੍ਹਾਂ ਨੇ ਮੋਰਚੇ ਲਾਏ ਨੇ, ਮੋਰਚੇ ਫਤਿਹ ਕੀਤੇ ਨੇ, ਭਾਵੇਂ ਪਾਣੀਆਂ ਦਾ, ਜੈਤੋ ਦਾ ਮੋਰਚਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰਸ਼ਿਪ ਹੈ, ਉਹ ਹਮੇਸ਼ਾ ਹੀ ਸਿਧਾਂਤ ਤੇ ਪਹਿਰਾ ਦਿੰਦੀ ਰਹੀ ਹੈ। ਤੇ ਬਹੁਤ ਹੀ ਨਮੋਸ਼ੀ ਸਰਕਾਰ ਦੀ ਕਮਜ਼ੋਰੀ ਦੀ ਗੱਲ ਹੈ ਕਿ ਸਰਕਾਰ ਮਿਲਾ ਨੈਤਿਕ ਆਧਾਰ ਤੇ ਮੁੱਖ ਮੰਤਰੀ ਗ੍ਰਹਿ ਵਿਭਾਗ ਰੱਖਣ ਦਾ ਕੋਈ ਹੱਕ ਹੀ ਨਹੀਂ ਹੈ, ਜਦੋਂ ਤੁਸੀਂ ਲਾਅ ਆਰਡਰ ਮੇਨਟੇਨ ਨਹੀਂ ਕਰ ਸਕਦੇ, ਪਰ ਤੁਸੀਂ ਸਿਆਸੀ ਕਿੱਡ ਕਰ ਸਕਦੇ ਹੋ। ਜਦੋਂ ਤੁਹਾਨੂੰ ਚਲਾਨ ਤੁਸੀਂ ਪੇਸ਼ ਨਹੀਂ ਕਰ ਸਕਦੇ ਪੌਣੇ ਚਾਰ ਸਾਲ ਬਾਅਦ, ਜਦੋਂ ਤੁਹਾਨੂੰ ਕੋਰਟ ਦੇ ਵਿੱਚੋਂ ਬਿਕਰਮ ਮਜੀਠੀਆ ਸਾਹਿਬ ਨੂੰ ਬੇਲ ਮਿਲੀ ਲਾਸਟ ਟਾਈਮ, ਤਾਂ ਸਤਾਈ ਪੇਜਾਂ ਦੀ ਟਿੱਪਣੀ ਕੀਤੀ ਸੀ ਮਾਨਯੋਗ ਹਾਈ ਕੋਰਟ ਨੇ। ਜੇ ਪੜ੍ਹੋ ਤਾਂ ਸਾਰਾ ਤੁਹਾਨੂੰ ਕਾਨੂੰਨ ਦੇ ਹਿਸਾਬ ਨਾਲ ਉਹ ਬਰੀ ਨੇ, ਅੱਜ ਤੱਕ ਉਹਨਾਂ ਨੂੰ ਕਿਤੇ ਵੀ ਗੁਨਾਹਗਾਰ ਨਹੀਂ ਸਾਬਤ ਕਰ ਸਕੀ ਸਰਕਾਰ। ਇਹ ਕੇਵਲ ਸਰਕਾਰ ਲੋਕਾਂ ਨੂੰ ਗੁੰਮਰਾਹ ਕਰਕੇ ਅਕਾਲੀ ਦਲ ਬਲੇਮ ਗੇਮ ਖੇਡਣਾ ਚਾਹੁੰਦੀ ਹੈ। ਪਰ ਬਿਕਰਮ ਸਿੰਘ ਮਜੀਠੀਆ ਜੋ ਬਹੁਤ ਜ਼ਿਆਦਾ ਪਾਠ ਕਰਦੇ ਨੇ, ਸਾਨੂੰ ਪਤਾ ਜਿਵੇਂ ਖਬਰਾਂ ਆਉਂਦੀਆਂ ਨੇ ਕਿ ਹੁਣ ਵੀ ਉਹ ਬਹੁਤ ਜ਼ਿਆਦਾ ਪਰਮਾਤਮਾ ਨਾਂ ਲੈਂਦੇ ਨੇ। ਜਿਹੜਾ ਲੀਡਰ ਲੋਕਾਂ ਦੀ ਲੜਾਈ ਲੜਦਾ ਹੋਵੇ, ਪਰਮਾਤਮਾ ਵਿਸ਼ਵਾਸ ਰੱਖਦਾ ਹੋਵੇ, ਉਹਦਾ ਕੱਦ ਜੇਲ੍ਹਾਂ 'ਚ ਜਾ ਕੇ ਵੱਧਦਾ ਹੁੰਦਾ, ਘਟਿਆ ਨਹੀਂ ਕਰਦਾ।
ਬਿਲਕੁਲ, ਇੱਕ ਦਿਨ ਹੀਰੋ ਬਣ ਕੇ ਨਿਕਲਣਗੇ ਬਾਹਰ।
ਦੇਖੋ, ਪਹਿਲਾਂ ਹੀਰੋ ਨੇ ਉਹ। ਪਿਛਲੀ ਵਾਰ ਵੀ ਪਟਿਆਲਾ ਜੇਲ੍ਹ 'ਚ ਆਏ ਸੀ, ਉਦੋਂ ਵੀ ਕਿਹਾ ਸੀ ਬਿਕਰਮ ਮਜੀਠੀਆ ਦਾ ਕੱਦ ਵੱਧ ਕੇ ਆਉਣਾ, ਵਧਿਆ। ਸਿੱਟ ਨੇ ਜਿੰਨੀ ਵਾਰ ਬੁਲਾਇਆ, ਕੇਵਲ ਇੱਕ ਸਿਆਸਤਦਾਨ ਪੰਜਾਬ ਜਿਹੜਾ ਹਰ ਵਾਰ ਪੇਸ਼ ਹੋਇਆ, ਕੇਜਰੀਵਾਲ ਨੂੰ ਸਿੱਟ ਨੇ ਬੁਲਾਇਆ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੇਜਰੀਵਾਲ ਜਦ ਸਿੱਟ ਬੁਲਾਉਂਦੀ ਸੀ, ਨਾਲ ਦੇ ਵਿਪਾਸਨਾ ਕਰਨ ਚਲਾ ਜਾਂਦਾ ਸੀ, ਮੈਡੀਟੇਸ਼ਨ ਕਰਦਾ ਸੀ ਹੁਸ਼ਿਆਰਪੁਰ ਜਾ ਕੇ। ਜਾਨ ਨਹੀਂ ਹੈ ਕਿ ਸਿੱਟ ਦਾ ਸਾਹਮਣਾ ਕਰ ਸਕਣ। ਅੱਜ ਬੇਲਾਂ ਤੇ ਆਏ ਹੋਏ ਕੇਜਰੀਵਾਲ ਸਾਹਿਬ ਹਰੀ ਹਜ਼ਾਰਾਂ ਕਰੋੜ ਦੇ ਘੁਟਾਲਿਆਂ ਵਾਲੇ ਤੇ ਪੰਜਾਬ ਦੇ ਸਾਡੇ ਲੀਡਰਸ਼ਿਪ ਨਾਲ ਕਿਹੜੇ ਕੱਢ ਕੇ ਪੰਜਾਬੀ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਪੰਜਾਬ ਦੇ ਲੋਕ ਪਰ ਆ ਲੈਂਡ ਗ੍ਰੈਬਿੰਗ ਵਾਲੀ ਪਾਲਿਸੀ ਦੇ ਵਿੱਚ ਸਾਬਤ ਕਰ ਚੁੱਕੇ ਨੇ ਕਿ ਉਹਨਾਂ ਦਾ ਵਿਸ਼ਵਾਸ ਇਸ ਸਰਕਾਰ ਤੋਂ ਉੱਠ ਚੁੱਕਿਆ।
ਇਹ ਨਾਭਾ ਜੇਲ੍ਹ 'ਚ ਆਏ ਹੋਏ ਨੇ। ਅੱਜ ਬੀਬਾ ਹਰਸਿਮਰਤ ਕੌਰ ਬਾਦਲ ਸਾਬਕਾ ਕੇਂਦਰੀ ਮੰਤਰੀ ਨੇ, ਉਹ ਆਪਣੇ ਭਰਾ ਬਿਕਰਮ ਸਿੰਘ ਮਜੀਠੀਆ ਰੱਖੜੀ ਬੰਨ੍ਹਣ ਵਾਸਤੇ ਆਏ। ਬੜੀ ਖੁਸ਼ੀ ਦੀ ਗੱਲ ਆ, ਪਰ ਦੁੱਖ ਦੀ ਗੱਲ ਇਹ ਹੈ ਕਿ ਜਿਵੇਂ ਬੀਬਾ ਜੀ ਦੱਸ ਕੇ ਗਏ ਨੇ ਕਿ ਬਹੁਤ ਟਾਈਮ ਬਾਹਰ ਖੜਾ ਕਰਕੇ ਆ। ਅੱਜ ਦੇਖੋ ਸਰਕਾਰ ਦੀ ਇੰਨੀ ਮਾੜੀ ਨੀਤ ਹੋ ਗਈ, ਇੰਨੀ ਮਾੜੀ ਸੋਚ ਹੋ ਗਈ ਭਗਵੰਤ ਮਾਨ ਦੀ, ਇਹਨਾਂ ਦੇ ਪ੍ਰਸ਼ਾਸਨ ਦੀ, ਕਿ ਬੀਬਾ ਜੀ ਨੂੰ ਇੱਕ ਬਤੌਰ ਭੈਣ ਰੱਖੜੀ ਬੰਨ੍ਹਣ ਵਾਸਤੇ ਆਏ ਤੇ ਬਾਹਰ ਗੱਡੀਆਂ ਰੋਕ ਲਈਆਂ। ਕਾਫੀ ਟਾਈਮ ਖੜੇ ਹੋਣ ਤੋਂ ਬਾਅਦ ਜਦੋਂ ਬੀਬਾ ਜੀ ਤੁਰ ਕੇ ਅੰਦਰ ਵੜੇ, ਉਦੋਂ ਗੇਟ ਖੋਲ੍ਹਿਆ। ਸੋ ਇਸ ਗੱਲ ਕਰਕੇ ਛੋਟੀਆਂ ਗੱਲਾਂ ਨਹੀਂ ਕਰਨੀ ਚਾਹੀਦੀਆਂ। ਤਿਉਹਾਰ ਸਾਰੇ ਆਪਣੇ ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦੇ ਆ। ਸੋ ਇਹ ਇਹ ਨੀਵੇਂ ਨੀਵੇਂ ਸਤਰ ਦੀ ਰਾਜਨੀਤੀ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਜਿਵੇਂ ਬੀਬਾ ਜੀ ਨੇ ਦੱਸਿਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ ਨੇ, ਜਿੱਦਣ ਬਾਹਰ ਆਉਣਗੇ ਫਿਰ ਮੁੱਛਾਂ ਤਾਅ ਦਿੰਦੇ ਬਾਹਰ ਆਉਣਗੇ ਤੇ ਸਰਕਾਰ ਦੇ ਪੋਲ ਖੋਲ੍ਹਣਗੇ, ਸਰਕਾਰ ਨੂੰ ਘੇਰਨਗੇ, ਭਗਵੰਤ ਮਾਨ ਨੂੰ ਘੇਰਨਗੇ। ਤੇ
ਲੈ ਕੇ ਕਿ ਜਦੋਂ ਕੇਂਦਰੀ ਸਾਬਕਾ ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ ਜਿਨ੍ਹਾਂ ਦਾ ਪ੍ਰੋਟੋਕਾਲ ਬੰਦ ਹੈ। ਅੱਜ ਹਰ ਭੈਣ ਨੂੰ ਤੇ ਇਸ ਗੱਲ ਦੀ ਮੁਬਾਰਕ ਹੁੰਦੀ ਹੈ ਕਿ ਆਪਣੇ ਵੀਰ ਨੂੰ ਮਿਲ ਸਕਦੀ ਹੈ, ਪਰ ਅੱਜ ਨਕੰਮੀ ਸਰਕਾਰ ਨੇ ਉਹਨਾਂ ਨੂੰ ਅੱਧਾ ਘੰਟਾ ਇਸ ਗੇਟ ਦੇ ਉੱਪਰ ਰੋਕ ਕੇ ਰੱਖਿਆ। ਸੋ ਅਸੀਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਕਿ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜਿੱਦਣ ਬਿਕਰਮ ਸਿੰਘ ਮਜੀਠੀਆ ਜੀ ਬਾਹਰ ਆ ਗਏ, ਇਹਨਾਂ ਦੀਆਂ ਛਾਲਾਂ ਚੁਕਾ ਦੇਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜਾ। ਸੋ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਕੇਂਦਰੀ ਸਾਬਕਾ ਮੰਤਰੀ, ਮੈਂਬਰ ਪਾਰਲੀਮੈਂਟ ਤੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਨਾਮ ਹੈ, ਅੱਧਾ ਘੰਟਾ ਇਸ ਗੇਟ ਦੇ ਉੱਪਰ ਉਹਨਾਂ ਨੂੰ ਵੇਟ ਕਰਵਾਇਆ। ਸੋ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਜਿਹੜੀਆਂ ਆਮ ਲੋਕ ਨੇ ਉਹ ਸਿੱਧੇ ਜਾ ਕੇ ਮੁਲਾਕਾਤਾਂ ਕਰਕੇ ਆਪਣੇ ਭਰਾਵਾਂ ਨੂੰ ਕਰ ਰਹੇ ਨੇ। ਅੱਜ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਗਏ ਨੇ ਭੈਣ। ਸੋ ਇਸ ਕਰਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਉਹਨਾਂ ਦੇ ਨਾਲ ਖੜਾ ਹੈ। ਸੁਖਬੀਰ ਸਿੰਘ ਬਾਦਲ ਸਾਹਿਬ ਦੀ ਫੌਜ ਸਰ ਬਿਕਰਮ ਸਿੰਘ ਮਜੀਠੀਆ ਦੇ ਚਟਾਨ ਦੀ ਤਰ੍ਹਾਂ ਨਾਲ ਖੜੀ ਹੈ। ਹਰ ਇੱਟ ਨਾਲ ਇੱਟ ਖੜਕਾ ਦਾਂਗੇ ਜਦੋਂ ਸਾਡੀ ਵਾਰੀ ਆ ਗਈ।